ਹਰਮਨਦੀਪ ਹੰਮੂ ਪਿੰਡ ਰੱਤਾ ਟਿੱਬਾ ਨੇ ਆਲ ਇੰਡੀਆ ਇੰਟਰ ਯੂਨੀਵਰਸਿਟੀ ਦੀਆਂ ਖੇਡਾਂ ਵਿੱਚ ਪੰਜਾਬ ਯੂਨੀਵਰਸਿਟੀ ਪਟਿਆਲਾ ਵੱਲੋਂ ਸੰਤ ਬਾਬਾ ਭਾਗ ਸਿੰਘ ਯੂਨੀਵਰਸਿਟੀ ਹੁਸ਼ਿਆਰਪੁਰ ਵਿਖੇ ਖੇਡਿਆ ਫੁੱਟਬਾਲ ਮੈਚ ਫਾਈਨਲ ਜਿੱਤ ਕੇ ਗੋਲਡ ਮੈਡਲ ਪ੍ਰਾਪਤ ਕੀਤਾ। ਹਰਮਨਦੀਪ ਦੇ ਪਿੰਡ ਪਹੁੰਚਣ ਤੇ ਪਿੰਡ ਵਾਸੀਆਂ ਨੇ ਹਾਰ ਪਾ ਕੇ ਨਿੱਘਾ ਸਵਾਗਤ ਕੀਤਾ।
ਤੁਸੀਂ ਅੱਜ ਗੋਲਡ ਮੈਡਲ ਜਿੱਤ ਕੇ ਲਿਆਏ ਹੋ ਪੰਜਾਬ ਅਹ, ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ, ਤੇ ਕਿਵੇਂ ਮਹਿਸੂਸ ਕਰਦੇ ਹੋ ਅੱਜ?
ਮੈਨੂੰ ਬਹੁਤ ਵਧੀਆ ਮਹਿਸੂਸ ਹੋ ਰਿਹਾ ਜੀ। ਮੇਰੇ ਪਿੰਡ ਦੇ ਸਾਰੇ ਨਗਰ ਨਿਵਾਸੀਆਂ ਦਾ ਬਹੁਤ ਧੰਨਵਾਦ, ਜਿਨ੍ਹਾਂ ਨੇ ਇੰਨਾ ਮਾਣ ਬਖਸ਼ਿਆ ਮੈਨੂੰ ਤੇ ਅਸੀਂ ਇੰਟਰਵਰਸਿਟੀ ਵਿੱਚ ਗੋਲਡ ਲਿਆਏ। ਮੈਨੂੰ ਮਾਣ ਬਹੁਤ ਹੈ ਜੀ ਆਪਣੀ ਇੰਟਰਵਰਸਿਟੀ ਯੂਨੀਵਰਸਿਟੀ ਤੇ ਵੀ ਤੇ ਮੈਨੂੰ ਆਪ ਸਾਰੇ ਨਗਰ ਵਾਸੀਆਂ ਤੇ ਵੀ, ਜਿਨ੍ਹਾਂ ਨੇ ਇੰਨਾ ਮੈਨੂੰ ਮਾਣ ਬਖਸ਼ਿਆ।
ਕਿਹੜੇ ਖੇ- ਮਤਲਬ ਖੇਡ ਦੇ ਵਿੱਚੋਂ ਤੁਸੀਂ ਇਹ ਗੋਲਡ ਮੈਡਲ ਜਿੱਤ ਕੇ ਲਿਆਏ?
ਮੈਂ ਜੀ ਫੁੱਟਬਾਲ ਵਿੱਚੋਂ ਗੋਲਡ ਮੈਡਲ ਲਿਆ ਜੀ।
ਪਿੰਡ ਦਾ ਸਹਿਯੋਗ ਕਿੰਨਾ ਕੁ ਮਿਲ ਰਿਹਾ?
ਪਿੰਡ ਦਾ ਬਹੁਤ ਜ਼ਿਆਦਾ ਸਹਿਯੋਗ ਹੈ ਯਾਰ, ਤੁਸੀਂ ਦੇਖ ਹੀ ਸਕਦੇ ਹੋ ਪਿੰਡ ਦਾ ਸਹਿਯੋਗ।
ਇਹ ਤੁਹਾਨੂੰ ਪ੍ਰੇਰਣਾ ਕਿੱਥੋਂ ਮਿਲੀ ਵੀ ਜਿਹੜਾ ਤੁਸੀਂ ਗੋਲਡ ਮੈਡਲਿਸਟ ਜਿੱਤੇ ਹੋ, ਤੁਸੀਂ ਇੰਨੀ ਵਧੀਆ ਖੇਡ ਕਰਦੇ ਹੋ, ਕਿਹਨੇ ਤੁਹਾਨੂੰ ਪ੍ਰੇਰਣਾ ਦਿੱਤੀ ਇਹ?
ਇਹ ਜੀ ਮੈਂ ਛੋਟੇ ਹੁੰਦਿਆਂ ਤੋਂ, ਮੇਰਾ ਗੱਗੂ ਕੋਚ ਹੈ ਜੀ, ਗੁਰਜੀਤ ਸਿੰਘ ਗੱਗੂ ਕੋਚ, ਉਹਨਾਂ ਤੋਂ ਪ੍ਰਨੇ- ਪ੍ਰੇਰਨਾ ਮਿਲੀ ਸੀ ਖੇਡਣ ਦੀ ਤੇ ਹੁਣ ਤੀਕਰ ਉਹਨਾਂ ਦੇ ਬਦੌਲਤ ਇੰਨਾ ਇਹ ਗਾਂਹ ਤੀਕਰ ਚੱਲਦਾ ਰਿਹਾ।
ਮਾਤਾ ਪਿਤਾ ਦਾ ਕਿੰਨਾ ਸਹਿਯੋਗ ਆ? ਮਾਤਾ ਪਿਤਾ ਇਹ ਤਾਂ ਨਹੀਂ ਕਹਿੰਦੇ ਵੀ ਤੂੰ ਕੋਈ ਕੰਮ ਧੰਦਾ ਕਰ ਲੈ, ਕਿਉਂ ਇਸ ਪਾਸੇ ਪਿਆ, ਕਿ ਮਾਤਾ ਪਿਤਾ ਪੂਰਾ ਸਹਿਯੋਗ ਕਰਦੇ ਆ?
ਨਾ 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 ਜੀ, ਬਾਪੂ ਦਾ ਬਹੁਤ ਸਹਿਯੋਗ ਹੈ ਜੀ, ਸ਼ੁਰੂ ਤੋਂ ਲੈ ਕੇ ਹੁਣ ਤੀਕਰ ਕਦੇ ਉਹਨੇ ਕੰਮ ਲਈ ਨਹੀਂ ਕਿਹਾ, ਖੇਡਣ ਲਈ ਕਿਹਾ, ਜਿੰਨਾ ਮਰਜ਼ੀ ਖੇਡ ਜੀ ਰੱਜ ਕੇ।
ਅੱਛਾ, ਕਿਹੜੀ ਟੀਮ ਨੂੰ ਹਰਾ ਕੇ ਤੁਸੀਂ ਫਾਈਨਲ ਜਾ ਕੇ ਤੁਸੀਂ ਇਹ ਜਿਹੜਾ ਮੈਚ ਜਿੱਤਿਆ?
ਅਸੀਂ ਕੇਰਲਾ ਨੂੰ ਦੋ ਜ਼ੀਰੋ ਨਾਲ ਹਰਾ ਕੇ ਫਾਈਨਲ ਜਿੱਤੇ ਜੀ।
ਸਰਪੰਚ ਸਾਹਿਬ, ਤੁਹਾਡੇ ਪਿੰਡ ਦਾ ਮੁੰਡਾ ਅੱਜ ਸਾਰੇ ਮਤਲਬ ਇੰਡੀਆ ਦੇ ਵਿੱਚ ਨਾਂ ਰੋਸ਼ਨ ਕਰਕੇ ਆਇਆ ਨੇ, ਗੋਲਡ ਮੈਡਲਿਸਟ ਜਿੱਤ ਕੇ ਲਿਆ। ਤੁਹਾਨੂੰ ਪਿੰਡ ਨੂੰ ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ?
ਸਰ, ਸਾਨੂੰ ਤਾਂ ਪਹਿਲਾਂ ਤਾਂ ਸਾਰੇ ਜਿੰਨੇ ਸਾਡੇ ਸਪੋਰਟਰ ਵੀਰ ਆ, ਸਾਰਿਆਂ ਨੂੰ ਬਹੁਤ ਹੀ ਜ਼ਿਆਦਾ ਸਤਿ ਸ੍ਰੀ ਅਕਾਲ ਦਿਲੋਂ, ਤੇ ਸਾਨੂੰ ਬਹੁਤ ਮਾਣ ਆ ਹਰਮਨ ਤੇ। ਇਹ ਇਸ ਤੋਂ ਪਹਿਲਾਂ ਵੀ ਨੈਸ਼ਨਲ ਗੋਲਡ ਮੈਡਲਿਸਟ ਆ ਤੇ ਹੁਣ ਵੀ ਇੰਟਰਵਰਸਿਟੀ ਇੰਟਰ ਯੂਨੀਵਰਸਿਟੀ ਗੋਲਡ ਮੈਡਲਿਸਟ ਆ, ਤੇ ਸਾਡੇ ਸਾਰੇ ਪਿੰਡ ਨੂੰ ਬਹੁਤ ਮਾਣ ਆ।
ਹਾਂ।
ਤੇ ਵਾਹਿਗੁਰੂ ਮਿਹਰ ਕਰੇ, ਇਦਾਂ ਹੀ ਤਰੱਕੀਆਂ ਕਰਦਾ ਰਹੇ ਤੇ ਕਿਸੇ ਵਧੀਆ ਜੌਬ ਤੇ ਆਵੇ ਵੀਰ ਸਾਡਾ।
ਤੁਸੀਂ ਪਿੰਡ ਵੱਲੋਂ ਇਹਨੂੰ ਪੂਰਾ ਸਹਿਯੋਗ ਕਰ ਰਹੇ ਹੋ ਤੇ ਕਰਦੇ ਰਹੋਗੇ?
ਫੁੱਲ ਜੀ ਫੁੱਲ, ਪਿੰਡ ਵੱਲੋਂ ਤਾਂ ਪੂਰਾ ਸਪੋਰਟ ਆ, ਫੁੱਲ ਸਪੋਰਟ ਆ, ਤੇ ਜੇ ਹੋਰ ਵੀ ਇਹਨੂੰ ਕਿਸੇ ਵੀ ਚੀਜ਼ ਦੀ ਲੋੜ ਆ ਤੇ ਅਸੀਂ ਨਾਲ ਖੜੇ ਆ ਹਰਦਮ, ਕਿਉਂਕਿ ਸਾਡਾ ਇਹ ਵੀ ਐਸੀ ਭਰਾ, ਗਰੀਬ ਭਰਾ ਵਾ। ਸਾਨੂੰ ਲੋੜ ਵੀ ਆ ਵੀ ਸਰਕਾਰ ਨੂੰ ਅਸੀਂ ਕਹਿਣਾ ਚਾਹੁੰਦੇ ਆ ਵੀ ਇਹੋ ਜਿਹੇ ਮੁੰਡਿਆਂ ਨੂੰ ਵੱਧ ਤੋਂ ਵੱਧ ਅੱਪ ਕਰੇ, ਕਿਉਂਕਿ ਸਪੋਰਟਸ ਜ਼ਿਆਦਾ ਮੈਂ ਛੋਟੇ ਘਰਾਂ ਤੋਂ ਹੁੰਦੇ ਆ, ਇਹਨਾਂ ਨੂੰ ਫੁੱਲ ਸਪੋਰਟ ਨਹੀਂ ਮਿਲਦੀ, ਕਿਉਂਕਿ ਜਿੰਨਾ ਕੁ ਘਰ ਆ ਉਹਨਾਂ ਕੁ ਤਾਂ ਕਰ ਸਕਦੇ ਆ। ਵੱਧ ਤੋਂ ਵੱਧ ਇਹਨਾਂ ਨੂੰ ਲੋੜ ਆ ਸਪੋਰਟ ਦੀ, ਸਪੋਰਟ ਜਿੰਨੀ ਹੋਊਗੀ ਉਹਨਾਂ ਜ਼ਿਆਦਾ ਅੱਪ ਹੋਣਗੇ।
ਤੁਸੀਂ ਪੰਚਾਇਤ ਵੱਲੋਂ ਇਹਦੀ ਮਤਲਬ ਕੀ ਸਹਾਇਤਾ ਕਰੋਗੇ?
ਜਿਵੇਂ ਦੀ ਇਹ ਵੀਰ ਨੂੰ ਲੋੜ ਹੋਊਗੀ, ਉਵੇਂ ਦੀ ਸਹਾਇਤਾ ਕਰਾਂਗੇ।
ਕੀ ਨਾਂ ਹੈ ਤੇ ਕਿਹੜਾ ਪਿੰਡ ਹੈ ਜੀ ਤੁਹਾਡਾ?
ਮੇਰਾ ਨਾਮ ਜੀ ਵਿਸ਼ਾਲਦੀਪ ਸਿੰਘ ਹੈ ਜੀ ਤੇ ਪਿੰਡ ਰੱਤਾ ਟਿੱਬਾ। ਸਾਡਾ ਵੀਰ ਹਰਮਨ ਜਿਹੜਾ ਗੋਲਡ ਦਾ ਇਹਨੂੰ ਤਗਮਾ ਮਿਲਿਆ, ਇਹ ਚਮਕ ਸਿਰਫ ਸੋਨੇ ਦੀ ਚਮਕ ਨਹੀਂ ਹੈ ਜੀ, ਇਹ ਇਹਦੀ ਮਿਹਨਤ ਦੀ ਚਮਕ ਆ। ਤੇ ਮੈਂ ਚਾਹੁੰਦਾ ਕਿ ਜਿਹੜਾ ਵੀ ਸਾਡਾ ਵੀਰ ਭਰਾ ਬੱਚਾ ਜਿਹੜਾ ਇਹਦੇ ਵੱਲ ਵੇਖੇ, ਉਹ ਇਹਦੇ ਤੋਂ ਪ੍ਰੇਰਿਤ ਹੋਵੇ ਕਿ ਜਿਵੇਂ ਇਹਨੇ ਮਿਹਨਤ ਕਰਕੇ ਆਪਣੇ ਪਿੰਡ ਦਾ ਨਾਮ ਇੰਨਾ ਅੱਗੇ ਤੱਕ ਰੌਸ਼ਨ ਕੀਤਾ। ਤੇ ਅਸੀਂ ਮਾਪਿਆਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਸਾਰੇ ਆਪਣੇ ਬੱਚਿਆਂ ਨੂੰ ਖੇਡਾਂ ਵੱਲ ਪ੍ਰੇਰੋ, ਤਾਂ ਜੋ ਉਹ ਅੱਗੇ ਇਦਾਂ ਹੀ ਗੋਲਡ, ਅੱਜ ਇੱਕ ਗੋਲਡ ਆਇਆ, ਕੱਲ ਕਈ ਗੋਲਡ ਆਉਣਗੇ ਤੇ ਸਾਨੂੰ ਬਹੁਤ ਅੱਗੇ ਮੌਕੇ ਮਿਲਣਗੇ। ਤੇ ਮੈਂ ਚਾਹੁੰਦਾ ਕਿ ਸਾਰਿਆਂ ਨੂੰ ਇਸੇ ਗੋਲਡ ਤੋਂ ਪ੍ਰੇਰਣਾ ਮਿਲੇ।
ਤੁਸੀਂ ਪਿੰਡ ਵੱਲੋਂ ਇਹਦਾ ਪੂਰਾ ਮਤਲਬ ਸਪੋਰਟ ਕਰ ਰਹੇ ਹੋ?
ਹਾਂਜੀ ਬਿਲਕੁਲ, ਅਸੀਂ ਹਰ ਟਾਈਮ ਆਪਣੇ ਭਰਾਵਾਂ ਦੇ ਨਾਲ ਖੜੇ ਆ। ਅਸੀਂ ਛੋਟੇ ਬੱਚਿਆਂ ਨੂੰ ਗਰਾਊਂਡ ਲੈ ਕੇ ਜਾਂਦੇ ਆ, ਹਰ ਰੋਜ਼ ਉਹਨਾਂ ਦੀ ਪ੍ਰੈਕਟਿਸ ਹੁੰਦੀ ਆ, ਤਾਂ ਜੋ ਇਹਨਾਂ ਗੋਲਡਾਂ ਨੂੰ ਅਸੀਂ ਇਹਨਾਂ ਦੀ ਗਿਣਤੀ ਵਧਾਈਏ, ਤਾਂ ਜੋ ਸਾਡੇ ਪਿੰਡ ਦੇ ਵਿੱਚ ਵਾਰ-ਵਾਰ ਗੋਲਡ ਆਉਣ ਤੇ ਇਹ ਖੁਸ਼ੀ ਦੇ ਮੌਕੇ ਦੁਬਾਰਾ ਫੇਰ ਬਣਨ।
ਆਲ ਇੰਡੀਆ ਦੇ ਵਿੱਚ ਅੱਜ ਇਹਨੇ ਨਾਮ ਤੁਹਾਡਾ ਰੱਤੇ ਟਿੱਬੇ ਦਾ ਰੋਸ਼ਨ ਕਰਤਾ ਹੈ, ਤੇ ਤੁਹਾਨੂੰ ਕਿੰਨੀ ਮ- ਖੁਸ਼ੀ ਮਹਿਸੂਸ ਹੋ ਰਹੀ ਹੈ?
ਹਾਂਜੀ, ਤੁਸੀਂ ਅਸੀਂ ਇਹਨੂੰ ਬਿਆਨ ਨਹੀਂ ਕਰ ਸਕਦੇ, ਪਰ ਇਹ ਆ ਵੀ ਜਿਵੇਂ ਕਹਿ ਦਈਏ ਕਿ ਅੱਖਾਂ ਖੁਸ਼ੀ ਨਾਲ ਨਮ ਹੋਈਆਂ ਪਈਆਂ ਕਿ ਇਹ ਨਾਮ ਸਾਡਾ ਪਿੰਡ ਦਾ ਨਹੀਂ, ਇਹ ਪੂਰੇ ਜ਼ਿਲ੍ਹੇ ਦਾ ਨਾਮ ਰੌਸ਼ਨ ਕੀਤਾ ਸਾਡੇ ਵੀਰ ਨੇ ਜੀ। ਵਾਹਿਗੁਰੂ
ਜ਼ਿਲ੍ਹੇ, ਮੈਂ ਸਮਝਦਾ ਵੀ ਇਹ ਜ਼ਿਲ੍ਹੇ ਦਾ ਨਾਮ ਨਹੀਂ ਰੋਸ਼ਨ ਕੀਤਾ ਇਹਨੇ, ਸਾਰੀ ਦੁਨੀਆ ਦਾ, ਹਾਂ ਦੁਨੀਆ ਦਾ ਨਾਮ ਰੋਸ਼ਨ ਕਰਤਾ।
ਪੂਰੇ ਦੁਨੀਆ ਤੇ ਜੀ। ਬਿਲਕੁਲ ਜੀ ਬਿਲਕੁਲ।
ਹਾਂ,
ਤੇ ਇਹਦੇ ਨਾਲ ਹੀ ਸਾਡੇ ਵੀਰ ਦੇ ਮੰਮੀ ਡੈਡੀ ਨੂੰ, ਨਾਲ ਦੇ ਨਾਲ ਸਾਡੇ ਨਗਰ ਨੂੰ, ਸਾਰਿਆਂ ਨੂੰ ਲੱਖ ਲੱਖ ਵਧਾਈਆਂ ਤੇ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਬੜੇ ਢੋਲ ਵੱਜ ਰਹੇ ਆ ਇੱਥੇ, ਤੁਸੀਂ ਜਿਹੜੇ ਇੱਥੇ ਮਠਿਆਈਆਂ ਵੰਡ ਰਹੇ ਹੋ, ਕੀ ਕਾਰਨ ਹੈ?
ਅੱਜ ਸਾਡੇ ਵਾਸਤੇ ਬਹੁਤ ਇੱਕ ਮਾਘੀ ਦਾ ਦਿਨ ਵੀ ਆ, ਇਤਿਹਾਸਕ ਦਿਨ ਵੀ ਆ। ਚਾਲੀ ਮੁਕਤਿਆਂ ਦੀ ਧਰਤੀ ਦੇ ਵਿੱਚ ਜ਼ਿਲ੍ਹਾ ਮੁਕਤਸਰ ਸਾਹਿਬ ਦੇ ਵਿੱਚੋਂ ਸਾਡਾ ਬੱਚਾ ਹਰਮਨਦੀਪ ਸਿੰਘ ਹੰਬੂ ਜਿੱਤ ਕੇ ਆਇਆ ਇੰਟਰ ਇੰਟਰਨੈਸ਼ਨਲ, ਇਹਨਾਂ ਨੇ ਗੋਲਡ ਮੈਡਲ ਜਿੱਤਿਆ। ਇਹਦੀ ਚਮਕ ਸਾਨੂੰ ਸਾਰੀ ਦੁਨੀਆ ਦੇ ਵਿੱਚ ਦਿਖਦੀ ਪਈ ਆ। ਅਸੀਂ ਇਹਦੇ ਰਾਹੀਂ ਸਰਕਾਰ ਤੋਂ ਮੰਗ ਵੀ ਕਰਦੇ ਆ, ਮਾਨ ਸਰਕਾਰ ਤੋਂ, ਵੀ ਬੱਚੇ ਨੂੰ ਨੌਕਰੀ ਦਿੱਤੀ ਜਾਵੇ ਸਰਕਾਰੀ। ਮੈਂ ਖੁਦ ਪਿੰਡ ਦਾ ਨੰਬਰਦਾਰ ਹੋਣ ਦੇ ਬਾਵਜੂਦ ਡੀਸੀ ਸਾਹਿਬ ਨੂੰ ਆਪਦੇ ਲੈਟਰ ਪੈਡ ਤੇ ਲਿਖ ਕੇ ਵੀ ਦਵਾਂਗਾ ਕਿ ਬੱਚੇ ਨੂੰ ਨੌਕਰੀ ਦਿੱਤੀ ਜਾਵੇ। ਸਾਨੂੰ ਬਹੁਤ ਖੁਸ਼ੀ ਆ। ਸਭ ਤੋਂ ਵੱਡਾ ਧੰਨਵਾਦ ਉਸ ਵਾਹਿਗੁਰੂ ਦਾ ਕਰਦੇ ਆ ਜਿਨ੍ਹਾਂ ਨੇ ਸਾਨੂੰ ਐਸੀ ਕੋਟੇ ਦੇ ਵਿੱਚੋਂ ਸਾਡੇ ਬੱਚੇ ਨੂੰ ਇੰਨੀ ਚਮਕ ਬਖਸ਼ੀ ਆ। ਸਾਨੂੰ ਮਾਣ ਨਾਲ, ਫਖਰ ਨਾਲ ਬਹੁਤ ਸਿਰ ਉੱਚਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਚੌਂਕ ਦਾ ਗੇੜਾ ਕੱਢਣਾ।